ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਮਿਰਜੇ ਕੇ ਆ ਗਿਆ ਸੱਜਣੋ, ਤੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਜ਼ਿਲ੍ਹਾ ਫਿਰੋਜ਼ਪੁਰ ਆ ਗਿਆ, ਤੇ ਨੇੜੇ ਦੀ ਗੱਲ ਕਰੀਏ ਤਾਂ ਨੇੜੇ ਮੁੱਦਕੀ ਸ਼ਹਿਰ, ਮੇਨ ਕਸਬਾ ਜਿਹੜਾ ਮੁੱਦਕੀ ਲੱਗਦਾ। ਤੇ ਬੱਚੀ ਮਿਰਜੇ ਵਾਲੇ ਨੂੰ ਮਿਲਾਉਣ ਲੱਗੇ ਤੁਹਾਨੂੰ ਦੋ ਵਹਿੜਾਂ ਵਿਖਾ ਦਿਆਂਗੇ, ਇੱਕ ਸੂਪ ਹੀ ਆ ਵਹਿੜ। ਜਿਹੜਾ ਵੀ ਇਹਨਾਂ ਦਾ ਲੇਖਾ ਜੋਖਾ ਹੋਇਆ ਸੱਜਣੋ, ਉਹ ਤੁਹਾਨੂੰ ਪੁੱਛ ਕੇ ਦੱਸ ਦਿਆਂਗੇ। ਆ ਵੀ ਵਹਿੜ ਨੇ ਚੰਗੀ ਤਿਆਰੀ ਕੀਤੀ ਆ, ਓਕੇ ਰਿਪੋਰਟ ਆ। ਤੇ ਇਹ ਸੂਪੀ ਆ, ਵੱਛੀ ਨੂੰ ਜਨਮ ਦਿੱਤਾ, ਕੀ ਲੇਖਾ ਜੋਖਾ ਇਹਦਾ ਵੀ ਆਪਾਂ ਪੁੱਛਦੇ ਆ। ਤੇ ਵੀਡੀਓ ਤੁਹਾਨੂੰ ਪਹਿਲਾਂ ਵੀ ਵਿਖਾਈ ਸੀ, ਇਹਨਾਂ ਦੇ ਕੁਝ ਕਾਰਨਾਂ ਕਰਕੇ ਮੰਨ ਲਓ ਵੀ ਗਊਆਂ ਉਸ ਟਾਈਮ ਸੇਲ ਨਹੀਂ ਹੋਈਆਂ, ਲਾਈਏ ਆਪਾਂ ਹੁਣ ਜਦੋਂ ਹਾਜ਼ਰ ਕੋਲੇ ਆ। ਆਜੋ ਲਈਏ ਜਾਣਕਾਰੀ ਬੱਚੀ ਤੋਂ, ਆ ਗੱਭਣ ਤੋਂ ਕਰ ਲੈਂਦੇ ਆਪਾਂ ਸ਼ੁਰੂ, ਤੇ ਜੁੜਿਓ ਐਂਡ ਤੱਕ। ਬੱਚੀ ਸਤਿ ਸ੍ਰੀ ਅਕਾਲ ਜੀ।
ਬਾਈ ਸਤਿ ਸ਼੍ਰੀ ਅਕਾਲ ਜੀ ਕੁਲਦੀਪ ਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਦੱਸ?
ਹੋਰ ਸੁਣਾਓ,
ਵਧੀਆ ਵਧੀਆ, ਬਾਬੇ ਨਾਨਕ ਦੀ ਕਿਰਪਾ ਜੀ, ਚੜ੍ਹਦੀ ਕਲਾ ਬਾਬਾ ਨਾਨਕ ਰੱਖੇ ਜੀ।
ਚੜ੍ਹਦੀ ਕਲਾ ਨਾ? ਤੇ ਇੱਥੋਂ ਐਡਰੈਸ,
ਪਿੰਡ ਮਿਰਜੇ ਕੀ, ਜ਼ਿਲ੍ਹਾ ਫਿਰੋਜ਼ਪੁਰ ਬਾਈ ਜੀ, ਮੁੱਦਕੀ ਤੋਂ 82649 82204 ਜੀ।
ਨੰਬਰ ਇਹਦੇ ਤੇ ਕਰੇ ਸੰਪਰਕ।
ਹਾਂਜੀ ਬਿਲਕੁਲ ਜੀ, ਮੁੱਦਕੀ ਸ਼ਹਿਰ ਜੀ।
ਨੇੜੇ ਮੁੱਦਕੀ ਸ਼ਹਿਰ ਆ, ਹਨਾ?
ਹਾਂਜੀ।
ਤੇ ਆ ਸੂਪੀ ਵੱਛੀ ਚੰਗੀ ਨਿਕਲਿਆ ਵੱਛੀ ਨੇ ਵੱਛੀ ਦੇਤੀ।
ਹਾਂ, ਇਹ ਵੱਛੀ ਸੂਪੀ ਆ ਬਾਈ ਜੀ, ਚੰਗੀ ਨਿਕਲਿਆ ਬਾਈ ਜੀ। ਹਾਂ, ਵੱਛੀ ਦੇਤੀ ਆ ਬਾਈ ਜੀ।
ਊਂ ਠੰਡੀ ਦਾ ਬਹੁਤ ਸੀ, ਹੁਣ ਵੀ ਠੰਡੀ ਆ?
ਬਹੁਤ ਨਹੀਂ ਨਹੀਂ ਨਹੀਂ, ਠੰਡੀ ਆ ਬਾਈ, ਲੈ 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 ਲੈ, ਆਪਾਂ ਹੱਥ ਲਾਈ ਜਾਂਦੇ ਯਾਰ, ਠੰਡੀ ਆ।
ਅੱਛਾ, ਹੁਣ ਵੀ ਠੰਡੀ ਆ। ਠੀਕ ਹੈ, ਠੀਕ ਹੈ, ਠੀਕ ਹੈ, ਓਕੇ ਆ।
ਹਾਂ ਹਾਂ,
ਤੇ ਹੁਣ ਇਹ ਕਦੋਂ ਸੂਈ ਤੇ ਕਿੰਨੀਆਂ ਕੁ ਧਾਰਾਂ?
ਇਹ ਵੀਰੇ ਕੱਲ ਹੀ ਸੂਈ ਆ ਹਜੇ।
ਕੱਲ ਦੀ ਸੂਈ ਆ।
ਹਾਂਜੀ, ਬੋਲਾ ਕੋਈ 8 ਕਿਲੋ 9 ਮੰਨ ਲਏ ਬਾਈ, ਹਨਾ, ਬੋਲਾ ਮੰਨ ਲਏ ਹਜੇ ਬਾਈ ਜੀ।
ਤੇ ਕੀ ਬੋਲਾ ਬੂਲਾ ਕੋਈ ਭੈਣ? ਠੀਕ ਆ, 8-9 ਕਿਲੋ ਬੋਲਾ ਮੰਨ ਲੈ। ਓਕੇ, ਠੀਕ ਆ।
ਹਾਂਜੀ, ਜੇ ਰੋਕ ਕੇ ਵੀਡੀਓ ਹੈਗੀ ਆਪਣੇ ਕੋਲੇ ਵੱਡੀ ਹੈਗੀ ਹੈਗੀ ਆ।
ਜੇਰ ਜੂਰ ਪੈ ਗਈ? ਵੀਡੀਓ ਹੈਗੀ ਆ। ਲੈ ਕੱਢ ਖਾਂ ਬਾਹਰ ਆਇਆ ਨੂੰ, ਮਾੜੀ ਜੀ ਤੋਰ ਕਰਾ ਚੱਕੇ ਦੀ।
ਲੈ ਲੈ ਕਰਾ ਦੇ। ਨਹੀਂ ਵੀ ਠੰਡੀ ਸੀਲ ਵਾਲਾ ਬਾਈ।
ਸੱਜਣੋ ਠੀਕ ਆ। ਵੰਗਾ ਪਾ ਕੇ ਚੋਣਾ ਪਹਿਲਾਂ ਨਾ ਕਿ ਪਾਇਆ ਹੀ ਨਹੀਂ?
ਮੈਂ ਤਾਂ ਯਾਰ ਉਹ ਹੀ ਨੀ ਪਾਇਆ ਹੀ ਨਹੀਂ ਕਿਤੇ ਯਾਰ, ਉਹ ਪਾਉਣਾ ਜ਼ਰੂਰੀ ਆ ਬਾਈ, ਹਨਾ।
ਅੱਛਾ, ਹਾਂ, ਪਾਇਆ ਕਰ ਮਾੜਾ ਜਿਹਾ।
ਹਾਂ
ਬਾਕੀ ਸਿਰ ਮੂੰਹ ਦੀ ਬਹੁਤ ਸੋਹਣੀ ਹੈ ਨਾ।
ਹਾਂ,
ਵੇਖੋ ਸੱਜਣੋ, ਕਿਆ ਬਾਤ।
ਆ ਜਾ ਪਿੱਛੇ ਆ ਜਾ ਬਾਈ।
ਇਹ ਬੱਚਾ ਇਹਦਾ ਆ ਵੱਛੀ, ਇਹ ਵੱਛੀ ਬਾਲੀ ਨਿੱਕੀ ਜੀ ਹੈ ਨਾ,
ਆਹੀ ਆਹੀ ਆਹੀ। ਹਾਂ ਬੱਚੀ ਨਿੱਕੀ ਜਿਹੀ ਦੇ ਗਈ ਆ, ਕੋਈ ਟੀਕਾ ਟੂਕਾ ਹੁੰਦਾ ਬਾਈ ਯਾਰ, ਹਨਾ।
ਉਹ ਓਕੇ ਆ ਨਾ? ਦੁੱਧ ਦੁੱਧ ਪੀਂਦੀ ਆ?
ਹਾਂ ਓਕੇ, ਪੀਂਦੀ ਵਾਧੂ, ਕਿੰਨਾ ਮਰਜ਼ੀ ਪਿਆਲਾ ਲੈ।
ਅੱਛਾ, ਠੀਕ ਆ, ਠੀਕ ਆ, ਠੀਕ।
ਹਾਂ ਲੈ, ਸਹਿਮਤ ਆ ਬੱਚੇ ਦੇ ਅਗਲੇ ਨੂੰ ਦੱਸ ਦੇ ਹਨਾ ਵੀ।
ਨਹੀਂ, ਸਹਿਮਤ ਤਾਂ ਹੈਗੀ, ਗਾਂ ਨਹੀਂ ਭੁੱਲਦੀ ਹੁੰਦੀ।
ਹਾਂ ਹਾਂ, ਆ ਜਾ ਉੱਤੇ ਹੈ।
ਓਕੇ ਓਕੇ ਓਕੇ, ਲੈ ਚੱਲ।
ਤੇ ਬੱਚੀ ਕੀ ਰੇਟ ਕਰੇਗਾ ਇਹਦਾ?
ਇਹਦਾ 95,000 ਰੁਪਇਆ ਕਰਦੇ ਵੀ।
ਤੂੰ ਵੇਖ ਹੁਣ, ਮੈਨੂੰ ਤਾਂ ਭਾਵੇਂ ਡੂਢ ਕਰ ਲਾ, ਮੈਂ ਕੀ ਕਹਿਣਾ।
ਚੱਲ 85,000 ਦੀ ਵੈੜ ਦੇ ਦਾਂਗੇ ਬਾਈ ਯਾਰ।
85,000 ਦੀ?
ਹਾਂ, 85,000।
ਹੋਰ ਵੀ ਕਰਦੇ?
ਕੋਈ ਕਰ ਦਾਂਗੇ ਮਾਨਦਾ।
ਕਰਦੇ ਹੁਣ ਵੇਖੀ ਜਾਓ, ਅੱਜ ਸ਼ਾਮ ਦਾ ਟਾਈਮ ਆ, ਲਾ ਦੇ ਰੀਝਾਂ ਆਈਆਂ।
ਹੈ, 80,000 ਦੀ ਵੈੜ ਦੇ ਦਾਂਗੇ ਬਾਈ, ਚੱਲਣ ਦੇ ਦੇ ਦਿੰਦੇ ਵੀਰੇ।
80,000 ਦੀ ਚੱਲਣ ਦੇ, ਜਾਣ ਦੇ। ਤੇ ਇਹਦਾ ਕੀ ਲੇਖਾ ਜੋਖਾ?
ਆ ਤੇਰੀ ਵੀ ਇਹ ਵੀਰੇ ਜਮਾ ਲੋਡ ਤੇ ਆ, ਬਸ ਤੀਜਾ ਸੂਆ ਸੂਣ ਲੱਗੀ ਵੀਰੇ ਹੁਣ।
ਕੀ ਪਤਾ ਹਨਾ ਘੰਟੇ ਨੂੰ ਸੂਪੇ, ਦੋ ਨੂੰ ਸੂਪੇ।
ਬਸ ਕੀ ਪਤਾ 2 ਦਿਨ ਲੈ ਜੇ ਹਜੇ, ਮੇਰੇ ਹਿਸਾਬ ਨਾਲ ਪੂਰੇ ਦਬਾਏ ਨਹੀਂ।
ਹਾਂ, ਪੋਲੀ ਬੜੀ ਵਗੀ ਵੀ ਜਾਂਦੀ ਓਏ।
ਹਾਂ, ਵਗੀ ਵੀ ਜਾਂਦੀ, ਪੋਲੀ ਪੂਲੀ ਬਹੁਤ ਆ, ਠੰਡੀ ਸੀਲ ਵੀ ਬਹੁਤ ਆ ਕੁਲਦੀਪ ਸਿੰਘ।
ਸੂਆ ਤੀਜਾ, ਕੀ ਕਹਿੰਦੇ ਦੁੱਧ ਮਗਰਲੇ ਸੂਏ
ਤੀਜਾ ਸੂਣਾ ਵੀਰੇ ਯਾਰ। ਦੁੱਧ ਮੰਨ ਕੇ 28 27 28 ਲੀਟਰ ਚੋਇਆ ਬਾਈ ਉਹਨਾਂ ਨੇ ਮਾਲਕ ਦੇ ਦੂਗੀ।
ਦੇ ਦੂਗੀ ਹਨਾ?
ਤੀ ਵੱਡੀ ਵੈੜ, ਪ੍ਰਿੰਟ ਬਹੁਤ ਸੋਹਣਾ ਵੈੜ, ਥਣ ਬੜਾ ਪਾਵਰ ਵਾਲਾ ਲੱਗਿਆ ਬਾਈ।
ਵੱਡੀ ਵੱਡੀ ਆ, ਪ੍ਰਿੰਟ ਚੰਗਾ। ਹਾਂ,
ਥਣ ਵੱਛੀ ਠੰਡੀ ਸੀਲ ਵੀ ਬਹੁਤ ਆ।
ਓਕੇ।
ਹਾਂ
ਲੈ ਕੱਢ ਦੇ ਬਾਹਰ ਫਿਰ ਇਹਨੂੰ। ਬਸ ਤਿਆਰੀ ਇਹਦਾ ਤਾਂ ਕੀ ਕਰਨਾ ਹੁਣ, ਅਗਲੇ ਦੇ ਜਦੋਂ ਨੂੰ ਵੀਡੀਓ ਵੇਖਣੀ ਉਦੋਂ ਨੂੰ ਸੂ ਪੈਣੀ ਆ, ਇੱਕ ਨਹੀਂ ਦੋ ਹੋ ਜਾਣੀਆਂ ਹਨਾ।
ਹਾਂ, ਸੂਪਣੀ ਆ। ਬਿਲਕੁਲ ਬਿਲਕੁਲ।
ਵੱਛੀ ਵੁੱਛੀ ਦੇ ਗਈ ਆਪਦੇ ਵਰਗੀ।
ਵੱਛੀ ਦੇ ਕੀ ਤਾਂ ਪੂਰੀ ਬ੍ਰਾਂਡਰ ਵੱਛੀ ਆ ਜੂਗੀ ਮਗਰ।
ਤੇ ਕੱਲ ਵਾਲੀ ਝੋਟੀ ਵਗ ਗਈ ਸੀ ਉਦੋਂ ਹੀ?
ਉਹ ਤਾਂ ਨਾਲ ਦੀ ਨਾਲ ਦੀ ਮਿੰਟ 10 ਲੱਗੇ ਇੱਕ ਫੋਨ ਨਾਲ, ਬਸ ਥੋੜਾ ਜਿਹਾ ਉਹ ਮੰਨ ਕੇ ਥੋੜੇ ਘੱਟ ਲਾਉਂਦਾ ਸੀਗਾ, ਦੂਜੇ ਨੇ ਪਟਾਕ ਨੇ ਲਾਇਆ ਪੂਰਾ, ਕਹਿੰਦਾ ਫੋਨ ਦੇ 80 ਦੀ, ਫਿਰ ਕਹਿੰਦਾ 81 ਦੀ, 1000 ਵਿੱਚ ਛੋੜ ਕਰਤੀ ਬਾਈ ਉਹਨਾਂ ਨੂੰ ਆਪਾਂ।
ਅੱਛਾ, ਠੀਕ ਆ, ਠੀਕ ਆ, ਚਲੋ ਕੋਈ ਨੀ।
ਹਾਂ, 80 ਤਰਦਾ ਦੇ ਗਏ, 1000 ਛੋੜ।
ਓਕੇ, ਚੱਲ ਚੰਗਾ ਹੋਇਆ, ਉਹਨਾਂ ਨੂੰ ਵੀ ਨਹੀਂ ਮਾੜੀ।
ਹਾਂ, ਨਹੀਂ ਨਹੀਂ ਨਹੀਂ, ਉਹਦਾ ਵਿਚਾਰੀ ਕਰਮ ਵਾਲੀ ਆਈ ਉਤਰੀ ਤੇ ਬਸ ਉਹਦੀ ਉੜ ਗਈ। ਬਸ ਕਿਹੜੇ ਰੁੱਗ ਪੱਠੇ ਖਾਲੇ ਖਾਲੇ ਘਰੇ ਆਪਣੇ ਉਹਦੇ ਹੀ ਉਹਦੇ ਹੀ।
ਹਾਂ ਠੀਕ ਆ, ਉਦੋਂ ਹੀ ਲੈ ਗਏ।
ਤੈਨੂੰ ਪਤਾ ਕੁਲਦੀਪ, ਪਸ਼ੂ ਥੱਲੋਂ ਆਪਾਂ ਸਾਫ ਸੁਥਰਾ ਬਹੁਤ ਲਿਆਉਣੇ ਵੀਰੇ ਯਾਰ, ਹਨਾ।
ਹਾਂ, ਬਾਕੀ ਬਈ ਜਾਇਜ਼ ਕਮਾਈ ਕਰੀਏ ਤਾਂ ਸਾਰਾ ਕੁਝ ਚੱਲੂ।
ਬਾਈ ਹੁਣੀ ਉਹ ਟਿੱਪ ਦੇ ਵੀ ਨਹੀਂ ਸੀਗੇ ਵਿਚਾਰੇ ਆਏ, ਜ਼ਿਮੀਂਦਾਰ ਭਰਾ ਸੀ, ਢੁੱਡੀ ਪਿੰਡ ਆਹੀ ਆਪਣੇ ਨੇੜੇ।
ਹਾਂ,
ਉਹ ਕਹਿੰਦੇ ਬਾਈ ਤੂੰ ਟਿੱਪ ਕੇ ਲਿਆਇਆ ਯਾਰ, ਨਹੀਂ ਟਿੱਪਣੀ। ਮੈਂ ਟਿੱਪ ਕੇ ਦਿੱਤੀ ਕੋਲੇ ਖੜ ਕੇ ਉਹਨਾਂ ਨੂੰ ਟਪਾਈ।
ਆਹ ਨਹੀਂ ਥਣ ਪਾਸ ਕਰਾਈ ਦੇਵੇ ਵੀਰੇ, ਅੱਜ ਕੱਲ ਬਾਅਦ ਦੇ ਵਿੱਚ ਫੇਰ ਬੜੀਆਂ ਗੱਲਾਂ ਨਿਕਲ ਆਉਂਦੀਆਂ ਬਾਜੀ।
ਥਾਣ ਪਾਸ ਕਰੇ ਬਾਈ, ਰੌਲਾ ਬਾਅਦ ਚ ਪਾਉਣ ਨਾਲ ਫਾਇਦਾ ਨਹੀਂ ਕੋਈ, ਹਨਾ। ਹਾਂ, ਬਾਅਦ ਚ ਅਗਲਾ ਕਹਿੰਦਾ ਥਾਣ ਨੂੰ ਐ ਹੋ ਗਿਆ ਬਈ ਇਉਂ, ਹਨਾ।
ਹਾਂ, ਅਸੀਂ ਟਿੱਪ ਕੇ ਨਹੀਂ ਸੀ ਲੈ ਕੇ ਗਏ, ਵੇਖ ਲੈਣੇ ਚਾਹੀਦੇ ਆ।
ਹਾਂ, ਟਿੱਪ ਕੇ ਨਹੀਂ ਲੈ।
ਤੇ ਇਹਦਾ ਕੀ ਰੇਟ ਰਹੂਗਾ ਗਾਂ ਦਾ?
ਬਿਲਕੁਲ। ਇਹਦਾ ਬਾਈ 95,000 ਰੁਪਿਆ ਕੁਲਦੀਪ ਰਹੂਗਾ।
ਅੱਛਾ,
ਤੇਰੀ ਵੀਡੀਓ ਦੇਖ ਕੇ 90,000 ਦੀ ਵੈੜ ਦਵਾਂਗੇ ਆਪਾਂ ਇਹ, ਠੀਕ ਆ।
ਠੀਕ ਆ, ਮੁੱਲ 95, 90 ਦੀ ਤਿਆਰੀ ਆ ਬਸ ਹਨਾ।
ਹਾਂ, ਤੇ ਤਿਆਰੀ ਆ ਬਸ।
ਇਹਨੇ ਤਾਂ ਧਰਦੇ ਨੇ ਵੱਛਾ ਵੱਛੀ ਹੁਣੇ ਹੀ, ਇਹ ਮਹਾਰਾਜ ਨੂੰ ਪਤਾ ਹਨਾ, ਕੁਦਰਤ ਨੂੰ ਪਤਾ।
ਹਾਂ ਹਾਂ, ਬਸ ਬਸ ਬੱਚੀ ਦੇ ਕੁਦਰਤ ਨੂੰ ਪਤਾ, ਬਾਬੇ ਨਾਨਕ ਨੂੰ ਪਤਾ ਕੀ ਆਉਣਾ, ਹਨਾ ਵੀ।
ਧੰਨਵਾਦ ਸੱਜਣੋ, ਵੀਡੀਓ ਨੂੰ ਐਂਡ ਤੱਕ ਵੇਖੋ।